ਸਵੇਰੇ ਸਵੇਰੇ ਹੀ ਪਕੌੜੇ ਕੱਢੀ ਜਾਂਦੇ ਜੇ।
ਹਾਂ, ਪ੍ਰਾਹੁਣੇ ਆਏ ਤੇ ਮੈਂ ਪਕੌੜਿਆਂ ਨੂੰ ਚਾਹ ਦਿੱਤੀ।
ਪ੍ਰਾਹੁਣੇ ਆਏ, ਪ੍ਰਾਹੁਣਿਆਂ ਨੂੰ ਪਨੀਰ ਵਾਲੇ ਪਕੌੜੇ,
ਨਾਲ ਬ੍ਰੈਡ ਵਾਲੇ।
ਬ੍ਰੈਡ ਵਾਲੇ ਪਕੌੜੇ। ਰੰਗ ਲਾਲ ਹੋਇਆ ਐ ਪਕੌੜੇ ਕੱਢ ਕੱਢ ਕੇ।
ਗਰਮੀ ਹੋਈ ਨਾ, ਨਹੀਂ ਹੁਣ ਤੇ ਬੱਦਲ ਹੋ ਗਿਆ ਬਾਹਰ ਫੇਰ।
ਆਹੋ, ਦਿਨੇ ਮੀਂਹ ਪਿਆ ਪੰਜਾਬ ਦਾ, ਫੇਰ ਧੁੱਪ ਲੱਗ ਗਈ, ਫੇਰ ਹੁਣ ਬਦਲ ਹੋ ਗਿਆ।
ਆਹੋ, ਮੌਸਮ ਏਦਾਂ ਦਾ ਹੀ। ਅਸੀਸ ਅਜੇ ਸੁੱਤਾ ਜੇ ਬਰਥਡੇ ਵਾਲਾ, ਉੱਠਣ ਨਹੀਂ ਡਿਆ।
ਹਾਂ, ਸੀ ਰਾਤ ਵੀ ਟਾਈਮ ਨਾਲ ਹੀ ਸੌਂ ਗਿਆ ਨਾ।
ਆਹ ਵੇਖੋ।
ਅਸੀਸ, ਓਏ ਅਸੀਸੇ, ਉਠੋ ਸੋਹਣਿਆ, ਓਏ ਸੋਹਣਿਆ ਉਠੋ ਏ, ਕਿੰਨਾ ਟਾਈਮ ਹੋ ਗਿਆ ਆ। ਅਸੀਸ ਉਠੋ, good morning, good morning, good morning. ਵੇ ਵੇ ਨਗਰੇ ਵੇ, ਚਲੋ ਉਠੋ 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 ਉਠੋ। ਜਿੰਨੇ ਨਹੀਂ ਉੱਠਣਾ ਪੰਜਾਬ ਦਾ ਅਜੇ।
ਪ੍ਰੀਤ ਦਾ ਤਵਾ ਥੱਲੇ ਲਾ ਕੇ ਪਤੀਲਾ ਥੱਲੇ ਰੱਖ ਚਾਹ ਵਾਲਾ।
ਕੈਮਰੇਮੈਨ ਤੋਂ ਬਚ ਕੇ।
ਅੱਛਾ,
ਪ੍ਰੀਤ।
ਹਾਂਜੀ।
ਚਾਹ ਗਰਮ ਕਰ ਦੋ ਮੈਨੂੰ।
ਆਹ ਤੇਰਾ ਆਹ ਲਾ ਦੇ ਥੱਲੇ ਤੇ ਉੱਥੇ ਆ।
ਥੱਲੇ ਬਹੁਤ ਤੁਸੀਂ ਚੱਲ।
ਚਾਹ ਥੋੜਾ ਗਰਮ ਕਰਕੇ ਪਾ ਲੈ ਉੱਥੇ। ਆ ਥਾਲੀ ਥੱਲੇ ਰੱਖ ਦੇ।
ਭਾਬੀ ਅੱਛਾ ਸਹੇਲੀ ਰੁੱਸ ਪਈ, ਧੁੱਪੇ ਬਹਿ ਕੇ ਸੜ ਗਈ। ਉੱਠ ਸਹੇਲੀਏ, ਮੂੰਹ ਹੱਥ ਧੋ, ਤੈਨੂੰ ਮਿਲਣਾ ਮੈਂ। ਏ ਪਲ ਆਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ YouTube channel Pal Gill Vlogs ਦੇ ਉੱਤੇ। ਤੇ ਰੌਣਕਾਂ ਲੱਗੀਆਂ ਜੀ ਵਿਹੜੇ ਮਿੱਤਰਾਂ ਦੇ, ਸਾਰੇ ਇਕੱਠੇ ਹੋਏ ਆ, ਨਾਨਕੇ ਆਏ ਆ। ਤੇ ਹੁਣ ਗਿਫਟ ਦੀ ਅਨਬਾਕਸਿੰਗ ਕਰਾਂਗੇ, ਦਲਜੀਤ ਹੁਣੀ ਕਰਨਗੇ ਅਨਬਾਕਸਿੰਗ ਗਿਫਟਾਂ ਦੀ।
ਉਹ ਸੀ ਮੇਰੀ ਆਪ ਕੋ ਪੁੱਤ ਦੇ ਕਿੰਨੇ ਗਿਫਟ ਆਏ।
ਅਸੀਸ ਆ ਜਾਓ ਸੋਨਿਆ।
ਅਸੀਸ, ਤੁਹਾਡੇ ਕਿੰਨੇ ਗਿਫਟ ਆਏ ਆ?
ਉਹਦੀ ਦਾਦੀ ਆਪ ਟੀਵੀ ਲਾਈਏ।
ਅੰਮਾ ਲਿਆਇਓ, ਬਿਠਾਇਓ ਇਹਨੂੰ ਇੱਥੇ। ਅੰਮਾ ਲਿਆਇਓ।
ਉਧਰ ਵੇਖੋ, ਉਧਰ ਉਹ ਤੁਹਾਡੇ ਗਿਫਟ ਆਏ ਹੋਵੇ।
ਮਨਜੀਤ ਲਿਆਈ ਬਿਠਾਈ।
ਦਾਦੀ ਵਾਲਾ ਫੋਨ ਦੇ ਦਿਓ ਨਾ।
ਨਹੀਂ, ਆ ਇੱਧਰ ਆ।
24 ਘੰਟੇ ਬੁੱਕਲ 'ਚ ਫੋਨ ਰੱਖਣ ਵਾਲਾ ਦਾ ਸਾਹ ਨਹੀਂ ਆਉਂਦਾ ਇਹਨਾਂ ਨੂੰ ਫੋਨ ਤੋਂ ਬਿਨਾਂ। ਇਹ ਰਾਤ ਕਿਸੇ ਵੇਲੇ ਸੌਂ ਜਾਂਦਾ ਵਾ, ਸੁੱਤੇ ਸੁੱਤੇ ਦਾ ਫੋਨ ਚੱਲਣ ਦਿਆ ਹੁੰਦਾ ਇਹਦਾ।
ਚਲੋ ਜੀ, ਚਲੋ ਅਸੀਂ ਹੁਣ ਓਪਨ ਕਰਾਂਗੇ ਤਾਂ ਮੈਨੂੰ ਇਦਾਂ ਨਹੀਂ ਪਤਾ, ਹੁਣ ਓਪਨ ਕਰਕੇ ਹੀ ਪਤਾ ਲੱਗੂ ਵਿੱਚੋਂ ਕਿਹੜੀ ਚੀਜ਼ ਨਿਕਲੇ ਆ ਨਾ।
ਦੇਣਾ ਇਹ।
ਚਾਰ ਗਿਫਟ ਮੈਂ ਦਿੱਤੇ ਜੇ। ਕਿਸੇ ਨੇ ਕਹਿਣਾ
ਆ ਲਓ ਜੀ, ਸੀਸ ਦੇ ਸੈਂਡਲ ਆਏ ਆ ਸਭ ਤੋਂ ਪਹਿਲਾਂ।
ਸੀਸ ਦੀ ਜੁੱਤੀ। ਇੱਕ ਡੱਕ ਇੱਥੇ ਉੱਪਰ ਦੀ ਜਾਂਦੀਆਂ।
ਓਕੇ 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 ਓਕੇ, ਬਹੁਤ ਸੋਹਣਾ ਗਿਫਟ ਆ, ਬਹੁਤ ਸੋਹਣਾ ਗਿਫਟ ਆ।
ਇਹ ਬਣਾ ਕੇ ਵਿਖਾਵਾਂਗੇ ਬਾਅਦ ਚੋਂ।
ਇਹ ਰੈਡੀ ਕਰਕੇ, ਅਸੈਂਬਲ ਕਰਕੇ ਫਿਰ ਤੁਹਾਨੂੰ ਵਿਖਾਵਾਂਗੇ।
ਬਹੁਤ ਸੋਹਣਾ ਏ, ਵੇਖੋ ਜੀ।
ਹਾਂ ਹਾਂ, ਬਹੁਤ ਸੋਹਣਾ।
ਤੇ ਹੁਣ ਇਸ ਤੋਂ ਬਾਅਦ
ਗੁਰਲੀਨ ਜੀ ਹੋਣੀ ਆ।
ਨਹੀਂ, ਗੁਰਲੀਨ ਵੱਲੋਂ।
ਇਹ ਗੱਲੀ।
ਲਓ ਜੀ, ਇਹ ਆਇਆ ਵਾ ਜੀ ਫਰੂਟਸ ਦਾ ਸੈੱਟ। ਕਰ ਲਓ, ਕਰ ਲਓ ਗੱਲ, ਕਰ ਲਓ, ਹਾਂ ਕਰ ਲਓ, ਕਰ ਲਓ, ਕਰ ਲਓ।
ਕਿਉਂ ਬਚਨ ਕਰਨੀ?
ਇਹ ਗੱਲ ਕਰਨੀ ਚਾਹੀਦੀ। ਹਾਂਜੀ।
ਹਾਂ,
ਹਾਂ, ਇਹ ਲਾ।
ਆਹੋ, ਸਹੀ ਗਿਆ ਸੀ, ਐਵੇਂ ਕਰੀ ਜਾਂਦੇ ਨੇ।
ਆਹੋ।
ਖਲੋ ਜਾਣਾ ਇੱਕ ਮਿੰਟ ਹੁਣ।
ਇਹ ਨਾਨਾ ਨਾਨੀ ਨੇ ਭੇਜਿਆ।
ਮਾਰਾ ਤੇ ਐ ਜਿਵੇਂ ਹੈਪੀ ਹਲਵਾਈ ਹੁੰਦਾ, ਦੱਸਣ ਦੇ ਇੰਨਾ ਸੌਦਾ ਲਾਉਣਾ।
ਇੱਧਰ ਕਰ ਲੋ।
ਲਓ ਆ ਮੈਡਮ ਸਾਡੀ ਦਬਕੇ ਮਾਰਦੀ ਆਂਦੀ, ਇੱਧਰ ਕਰੋ, ਇੱਧਰ ਨਹੀਂ ਕਰਦੇ।
ਆ ਹੁਣ ਆ ਗਿਆ ਸੂਟ ਸੀ, ਇਹ ਵੀ ਸੀ, ਜੁੱਤੀ ਵੀ ਤਿੰਨਾਂ ਕੋ ਹਨਾ।
ਵਾਹ, ਹਾਂ, ਕੀ ਬਾਤ ਹੈ।
ਆ ਮੈਂ
ਬਹੁਤ ਸੋਹਣਾ ਸੂਟ ਆ। ਗਏ ਸੀ ਸੀਸ ਨੂੰ ਬਿਸਤਰਾ,
ਅੱਛਾ,
ਏਸੀ ਵਾਲਾ ਬਿਸਤਰਾ।
ਏਸੀ ਦਾ ਬਿਸਤਰਾ ਨੀ ਹੁੰਦਾ ਜਿਹੜਾ ਏਸੀ ਚ ਲੈਂਦੇ ਆ, ਉਹ ਵਾਲਾ।
ਹਾਂਜੀ, ਇਹ ਆ ਵੀ
ਬੈੱਡ ਉਧਰ।
ਤਿੰਨਾਂ ਭੈਣਾਂ ਦਾ ਇੱਕ ਭਰਾ ਵਾ ਤੇ ਭਰਾ ਨੇ ਦਿੱਤਾ ਵਾ।
ਇਹੋ ਜੀ ਚੀਜ਼ ਇੱਕ ਇੰਜੀਨੀਅਰ ਬੰਦਾ ਹੀ ਚੂਜ਼ ਕਰ ਸਕਦਾ ਮੇਰੇ ਹਿਸਾਬ ਨਾਲ।
ਤੂੰ ਟਿਕ ਜਾ ਤੇਰੇ ਬਾਅਦ ਨਹੀਂ ਨਹੀਂ ਸਾਰਾ ਭਾਰ ਮੇਰਾ ਤੇ ਨਹੀਂ ਮੈਂ ਦੇਖਣਾ ਹੀ
ਸੂਟ ਪੈਕ ਹੀ ਬੜੇ ਆ ਨਾ। ਸੂਟ ਐ ਇਸ ਤਰ੍ਹਾਂ ਬਾਹਰਲੇ ਦੇਸ਼ੋਂ ਆਏ ਹੁੰਦੇ ਆ, ਇੰਜ ਪੈਕ ਕਰਕੇ ਲਿਆਈ।
ਇਹ ਸੂਟ, ਵਾਓ, ਬਹੁਤ ਸੋਹਣਾ।
ਨਹੀਂ।
ਵਾਹ ਜੀ ਵਾਹ, ਬਿਊਟੀਫੁਲ।
ਪੈਰ ਮਾਰਨ ਦੀ ਮੈਨੂੰ
ਤੇ ਟਰੋਜ਼ਰ,
ਨਾ ਕਰਾਉਂਦੇ ਨਹੀਂ ਅੱਖਾਂ ਤੇ ਮਾਰੀ ਤੇਰੀ ਮੈਂ ਇੱਧਰ ਆ ਜਰਾ।
ਇਹ ਨਾਲ ਟਰੋਜ਼ਰ ਆ।
ਤੇ
ਪ੍ਰੀਤੀ ਭੂਈ ਆ ਗਈ।
ਨਹੀਂ, ਤੇਰਾ ਮੈਂ ਕੀ ਕਰਾਂ?
ਗੁਰਲੀਨ, ਨੋ।
ਜਿਹਦੇ ਵਾਸਤੇ ਗਿਫਟ ਆਏ ਉਹ ਮੈਡਮ ਵੇ ਕਿਵੇਂ ਬੈਠੀ ਆ।
ਉਹ ਫੋਨ 'ਚ ਬੜੀ ਹੈ।
ਹਾਂ,
ਆਈ।
ਸੋਹਣਾ, ਬਹੁਤ ਸੋਹਣਾ।
ਲਓ ਜੀ, ਪ੍ਰੀਤੀ ਹਣਾ ਨੇ ਸਨਬੀ ਦਾ ਲਿਆਂਦਾ ਕੋ।
ਥੱਲੇ ਕਰ ਡੱਬਾ ਵੇਖ ਲੈ।
ਮੈਂ ਵੀ ਸੂਟ ਲਿਆਂਦਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਸੋਹਣਾ ਵੇਖੋ,
ਬਲੂ ਬਲੂ ਸੂਟ ਲਿਆਂਦਾ।
ਜੀ ਨਾਲ
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਬਹੁਤ ਸੋਹਣਾ ਸੂਟ। ਤੇ ਭੂਈ ਜੀ, thank you. ਤੁਹਾਨੂੰ ਕੁਝ ਪਤਾ ਲੱਗਣ ਡਿਆ ਆ?
ਨਾ, ਸਾਨੂੰ ਕੁਛ ਨਹੀਂ ਪਤਾ ਲੱਗਣ ਦਿਆ।
ਤੁਹਾਡੇ ਇੰਨੀਆਂ ਚੀਜ਼ਾਂ ਆਈਆਂ ਤੁਹਾਡੀਆਂ ਦੇ ਪਾਪਾ ਵੱਲੋਂ।
ਨਾ ਉਹਨੂੰ
ਸੀ ਦੇ ਪਾਪਾ ਵੱਲੋਂ।
ਆਹੋ, ਜਿਹੜਾ ਤੂੰ ਹੈ।
ਇਹ ਕੁਛ ਆਵਾਜ਼ ਨਹੀਂ।
ਹਾਂ, ਇਹ ਪਾਪਾ ਲੈ ਆਏ ਸੀ ਦੇ ਚੰਡੀਗੜ੍ਹੋਂ ਸੀਸ ਵਾਸਤੇ।
ਇਹ ਜਿਹੜੀ ਟ੍ਰੇਨ ਆ, ਇਹ ਇਦਾਂ ਪਿੱਛੇ ਲਾਈ ਜਾਂਦੀ ਆ, ਖਿਲਾਰੀ ਜਾਂਦੀ ਆ ਇਹਨਾਂ ਨੂੰ, ਤੇ ਬਾਅਦ ਚ ਇਹ ਆਪੇ ਸੁੱਟ ਦਿੰਦੀ ਆ ਇਹਨਾਂ ਨੂੰ, ਜਦੋਂ ਮੁੱਕ ਜਾਂਦੇ ਫਿਰ ਸੁੱਟ ਦਿੰਦੀ ਇਹਨਾਂ ਨੂੰ ਆਟੋਮੈਟਿਕ।
ਬਾਕਸ ਜੇ ਭਰਦੇ ਪਏ। ਤੇ ਇਹ ਅਸੀਸ ਦੇ ਪਾਪਾ ਲਿਆਏ ਆ।
ਤਿੰਨੇ ਹੀ ਇਲੈਕਟ੍ਰੋਨਿਕ ਦੇ ਹੀ ਆ।
ਇਹ ਤੇ ਉਹ ਹੁੰਦੇ ਆ ਨਾ।
ਇਹ ਪਾਲ ਜੀ ਨਹੀਂ ਲਿਆਏ ਆ, ਸੀਸ ਦੇ ਪਾਪਾ ਲਿਆਏ ਆ।
ਮੇਰੇ ਵੱਲੋਂ। ਅੱਛਾ, ਸੀਸ ਦੇ ਪਾਪਾ ਲਿਆਏ
ਮੈਂ ਤੁਹਾਨੂੰ ਸ਼ਕਲ ਯਾਦ ਨਾ ਭੁੱਲ ਗਈ ਹੋਵੇ ਮੇਰੀ, ਸੋ ਮੈਂ ਲਿਆਇਆ।
ਆ ਮੈਨੂੰ ਪਤਾ, ਪਰ ਨਾਂ ਨਹੀਂ ਯਾਦ।
ਕੀ ਫੇਰ ਬਣਾ ਲੈਂਦੀ ਹੈ।
ਆ ਅਸੀਸ ਦੀ ਵੱਡੀ ਭੂਈ ਵੱਲੋਂ। ਤੇ ਭੂਈ ਵੱਲੋਂ ਬਹੁਤ ਖੁਸ਼ੀ ਤੇ ਆਪਾਂ ਲਿਆਂਦਾ ਨਹੀਂ ਅਜੇ ਸਾਰਾ ਕੁਝ। ਅਸੀਂ ਆਖਿਆ ਬਾਕੀ ਬਾਅਦ ਚ ਲਿਆਵਾਂਗੇ। ਅਸੀਂ ਇੱਕ ਗਿਫਟ ਲੈ ਆਏ ਆ।
ਉਹ ਸਭ ਤੋਂ ਲਿਆ ਹੀ ਗਿਫਟ।
ਠੀਕ ਹੈ,
ਅਸੀਂ ਆਖਿਆ ਕਿ ਸਾਰਾ ਇਕੱਠਾ ਕਰਕੇ ਹੁਣੇ ਕੀ ਕਰਨਾ, ਥੋੜਾ ਜਿਹਾ ਲਿਆ ਦਾਂਗੇ, ਕੰਮ ਦੀ ਚੀਜ਼ ਲਿਆ ਕੇ ਦੇਣੀ, ਤਾਂ ਕਰਕੇ ਇੱਕ ਚੀਜ਼ ਹੀ ਲਿਆਂਦੀ ਆ।
ਹਾਂ।
ਸੋਚਿਆ ਜਾ।
ਲਓ ਜੀ, ਮੈਗਨੈਟਿਕ ਸਟਿਕਸ ਆ ਇਹ ਵੀ ਬੱਚਾ ਆਪ ਜੋੜ ਕੇ ਜੋ ਮਰਜ਼ੀ ਬਣਾ ਸਕਦਾ ਇਹਨਾਂ ਨੂੰ ਵੀ ਆਪ ਦੇ ਹਿਸਾਬ ਨਾਲ।
ਇਹ ਵੀ ਕੁਛ ਬਣਾਉਂਦੇ
ਤੇ ਵੱਡੀ ਭੂਈ ਜੀ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਗਿਫਟ ਪਸੰਦ ਆਇਆ ਵੀ ਜਿਹੜਾ ਅਸੀਂ ਦਿੱਤਾ, ਜਰੂਰ
ਆਵਾਂਗੇ ਤੁਹਾਨੂੰ।
ਹਾਂ, ਭੂਈ ਕਹਿਣਾ ਮੈਂ ਤੈਨੂੰ ਫੇਰ ਦੱਸਾਂ।
ਕਮੈਂਟ ਕਰਿਓ।
ਨਾ
ਹਾਂ, ਬਾਕੀ ਜਿਹੜਾ ਦੱਸਣ ਵਾਲਾ ਉਹ ਬਹੁਤ ਬਿਜ਼ੀ ਚੱਲ ਰਿਹਾ ਹੈ ਵੇਲੇ।
ਮਾਰਨ ਦੀ ਤੁਹਾਨੂੰ।
ਲਓ ਜੀ, ਗਿਫਟ ਦੀ ਅਨਬਾਕਸਿੰਗ ਹੋ ਗਈ ਹੈ ਜੀ ਖਤਮ, ਤੇ ਆਹ ਸਾਰੇ ਗਿਫਟ ਆ ਜਿਹੜੇ ਮਿਲੇ ਆ। ਤੇ
ਤੇ ਬਾਕੀ ਸਾਰੇ ਜਣੇ ਅਸੀਸ ਨੂੰ ਪਿਆਰ ਦੇ ਕੇ ਗਏ ਆ। ਆਹ ਗਿਫਟ ਲੈ ਕੇ ਆਏ ਸਾਡੇ ਚਾਚੀ ਜੀ। ਵੇਖ ਇੱਧਰ ਵੇਖ ਕਿੰਨਾ ਸੋਹਣਾ ਲਿਖ ਲਿਖ ਕੇ ਵੀ ਲਿਆਏ। ਲਾਗੇ ਕਰ ਇੱਧਰ, ਇਹ ਲਾਗੇ ਕਰ।
ਸਹੀ ਗੱਲ ਜੇ।
ਫਲਾਵਰ ਬਣਾਏ ਆ ਤੇ ਅਸੀਸ ਕੌਰ ਲਿਖਿਆ, ਕਿੰਨਾ ਸੋਹਣਾ। ਆਪ ਹੀ ਡੈਕੋਰੇਟ ਕਰਕੇ ਲਿਆਏ, ਕਿੰਨਾ ਸੋਹਣਾ ਗਿਫਟ ਆ। ਚੀਜ਼ੀਆਂ ਕਿੰਨੀਆਂ ਚੀਜ਼ੀਆਂ ਨਿਕਲੀਆਂ ਮੇਰੇ ਪੁੱਤ ਦੀਆਂ। ਅਸੀਸ ਦੀਆਂ ਚੀਜ਼ੀਆਂ ਲੈ ਕੇ ਆਏ ਆ, ਬੜੀਆਂ ਸੋਹਣੀਆਂ ਚੀਜ਼ੀਆਂ ਲੈ ਕੇ ਆਏ ਅਸੀਸ ਲਈ। ਚਲੋ।
ਇਧਰ ਗੁਰਲੀਨ ਕੌਰ ਜੀ ਆ ਆਪਦੇ ਹੱਕ ਲੱਭਣ ਡਏ ਆ ਉਹ।
ਦਾਲ ਆਉਣ ਦੀ ਗੁਰਲੀਨ ਆਪਣਾ ਹੀ। ਚਲ ਠੀਕ ਹੈ, ਬਹੁਤ ਹੈ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਕੀ ਸਾਰੇ ਦਾਦੀਆਂ ਦਾਦੇ ਬਹੁਤ ਪਿਆਰ ਦੇ ਕੇ ਗਏ ਆ।
ਤੇ ਲਓ ਜੀ, ਸਾਡੀ ਮਾਤਾ ਜੀ ਕੋਈ ਕਹਿਣਾ ਚਾਹੁੰਦੇ?
ਆਹੋ, ਬਹੁਤ ਸਾਰੇ ਦਾਦੇ ਦਾਦੀਆਂ।
ਹਾਂਜੀ, ਦੁਬਾਰਾ ਦੱਸਿਓ ਜੀ।
ਮੈਂ ਕਿਹਾ ਕਿ ਅਸੀਸ ਦੇ ਦਾਦੀਆਂ ਦਾਦੇ ਬਹੁਤ ਸਾਰਾ ਪਿਆਰ ਦੇ ਕੇ ਗਏ ਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਮਾਮਾ ਜੀ, ਤੁਹਾਨੂੰ ਨੀਂਦ ਆ ਰਹੀ, ਕੋਈ ਦੱਸਣਾ ਚਾਹੋਗੇ, ਕੋਈ ਫਰਮਾਓਗੇ?
ਮੈਂ ਵੀ ਹੁਣ ਬ੍ਰੇਕ ਲੱਗ ਗਈ ਆ ਤਾਂ ਦੁੱਧ ਲਿਆਓ।
ਇਹ ਸਾਡੇ ਬਾਬੇ ਆ ਕੀੜੀ ਪੀੜੀ ਵਾਲੇ।
ਕਹਿੰਦਾ ਬ੍ਰੇਕ ਲੱਗ ਗਈ, ਹੁਣ ਦੁੱਧ ਲੈ ਢੋ ਨਾ ਲਮਕੀ ਹੈ।
ਉਹਨੇ ਲੱਤ ਐ ਕੀਤੀ ਸੀ ਬੜੀ ਸੋਹਣੀ।
ਯਾਰ ਤੂੰ ਵੀ ਖੇਡਦਾ ਨਹੀਂ ਥੱਲੇ।
ਉਹਨੇ ਲੱਤ ਬੜੀ ਸੋਹਣੀ ਨਾ ਐ ਐ ਕੀਤੀ ਤੇਰੀ ਲੱਤ।
ਉੱਤੇ ਚੜੀ।
ਲੈ ਨਹੀਂ ਫੇਰ
ਅਸੀਸ ਦੇ ਕਿੰਨੇ ਟੌਇਜ਼ ਆਏ ਆ, ਵਾਓ, ਮੇਰੇ ਪੁੱਤੂ ਦੇ।
ਦੇ ਦੇ ਦੇ।
ਲੈ ਲਓ ਆ ਸਾਰੇ ਸਾਰੇ ਤੁਹਾਡੇ।
ਚੱਲ ਕੱਢ ਨਾ ਕੱਢ ਕੱਢ
ਭੈਣ ਜੀ
ਚਲੋ ਵੀਡੀਓ ਬਣਾਉਣੀ। ਇੱਧਰ ਇੱਕ ਵੈਰੀ ਗੁੱਡ। ਓਏ ਚਲੋ ਫੇਰ ਪਾ ਲਓ। ਅਸੀਸ ਨੂੰ ਜਾ ਜਾ ਕੇ ਜਾਂਦੀ। ਇਹਦੇ ਆ ਬਣ, ਇਹਦੀ ਤੇ ਆ ਟ੍ਰੇਨ ਆ, ਇਹਦਾ ਮੈਗਨੇਟ ਦੇ ਆ ਬਣਦੇ ਆ ਚੀਜ਼ਾਂ।
ਅਸੀਂ ਇਸ ਉੱਪਰ ਦੀ
ਤੇ ਆਹ ਵੇਖੋ, ਆ ਡੱਕ ਵਾਲਾ ਵੇਖਿਆ ਜੀ?
ਆ
ਹਾਂਜੀ ਹਾਂਜੀ, ਵਿਖਾਤਾ।
ਆਹ ਵੇਖੋ ਕਿੰਨੇ ਸੋਹਣਾ ਸੁੱਟਦਾ।
ਲੱਥ ਗਈਆਂ ਨੇ।
ਵਾਓ, ਕਿੰਨੀਆਂ ਸੋਹਣੀਆਂ ਲੱਗਦੀਆਂ ਜੇ ਪਾਈ ਦੀਆਂ,
ਸੋਹਣੀਆਂ
ਹਾਂ, ਬਹੁਤ ਸੋਹਣੀਆਂ ਲੱਗਦੀਆਂ।
ਵੇਖੋ।
ਬੜੀਆਂ ਲੱਗਦੀਆਂ ਜੇ।
ਵਾਓ, ਹੁਣ ਪੂਰੀ ਸਪੀਡ ਤੇ ਜਾਂਦੀਆਂ ਹੈ।
ਇਹ ਅਵਰੀਨ ਗੁਰਲੀਨ ਅਸੀਸ।
ਆਹੋ, ਇਹ ਤਿੰਨੇ ਹੀ ਆ।
ਵੇਖ ਲਾ, ਤਿੰਨਾਂ ਭੈਣਾਂ ਦਾ ਪਿਆਰ, ਇਕੱਠੀਆਂ ਆਉਂਦੀਆਂ ਹੀ।
ਮੈਂ ਭੰਨਣੀ।
ਕੱਢ ਦੀ।
ਹਾਂਜੀ ਹਾਂਜੀ, ਖਾਊਂਗਾ ਜੀ, ਲਿਆਓ।
ਪਰ ਡੱਕ ਦਾ ਵੀ ਧਿਆਨ ਰੱਖਣਾ ਕਿ ਮੂੰਹ ਤੇ ਨਾ ਪਾ ਦੇ।
ਨਹੀਂ, ਇਹ ਲਾਗੇ ਬਹਿ ਗਏ।
ਹਾਂ ਹਾਂ।
ਲਿਆਓ ਜੀ, thank you, thank you.
ਆ ਲਓ ਜੀ। ਏ ਆਈ ਅਸੀਸ, ਅਸੀਸ, ਆ ਆ ਗਿਆ ਬੋਲ।
ਇਹ 1 1।
ਬੋਲ ਬੋਲ।
ਪ੍ਰੀਤੀ, ਮੇਰੀ ਵਾਰੀ ਕਿੱਥੇ ਲੱਗ ਗਿਆ?
ਅਸੀਸ, ਆ ਲੋ, ਆ ਲੋ ਬੋਲ। ਏ
ਭੱਜਣ ਨਹੀਂ ਦਿੱਤਾ ਤੇ।
ਨਹੀਂ, ਤੁਹਾਡੇ ਹੱਥ ਤੇ ਤੁਸੀਂ ਤੇ ਐਂ ਕਰਕੇ ਸਾਰੇ ਫੜ ਲਏ।
ਭੱਜਣ।
ਫੜੋ, ਚਲੋ ਮੈਨੂੰ।
ਡਿੱਗ ਜਾਣਾ ਜੇ, ਡਿੱਗ ਜਾਣਾ ਜੇ ਇਹਨਾਂ ਨੇ।
ਬਸ।
1 2 3। ਨਹੀਂ ਨਹੀਂ, ਮੈਂ ਇੰਦਰ ਉਹਨੇ ਉਹ ਗਲਤੀ ਨਾਲ ਟੱਚ ਹੋਇਆ ਵਿੱਚੋਂ ਨਹੀਂ।
ਇਹਨੇ ਚੱਲ ਭੱਜ, ਇਹਨੇ ਭੱਜੋ ਭੱਜੋ।
ਇੱਧਰ ਸਾਡਾ ਗਲੀਨ ਵੇਖੋ ਕਿੰਨਾ ਭੱਜਦਾ। ਫੜ ਲੋ, ਫੜ ਲੋ ਗਲੀਨ ਨੂੰ, ਫੜ ਲੋ ਗਲੀਨ ਨੂੰ। ਵੇ ਵੇ ਕਿੱਦਾਂ ਭੱਜਦੀ ਵੇ। ਪਾਲ ਵੇਖੋ ਕਿੱਦਾਂ ਭੱਜਦੀ ਜੇ। ਮਾਰਦੀ।
ਓਏ ਓ ਬਸ ਬਸ, ਰੋਟੀ ਖਾਧੀ ਆ।
ਉਹਨੇ ਪਚਾੜੀ ਇੱਕ ਜਿਹੜੀ ਖਾਧੀ।
ਪੀਤੀ ਨੂੰ ਆਵਾਜ਼ ਮਾਰੋ, ਬੋਲੋ ਪੀਤੀ ਭੂਈ, ਫੜ ਲੋ ਪੀਤੀ ਭੂਈ ਨੂੰ, ਫੜ ਲੋ, ਫੜ ਲੋ, ਫੜ ਲੋ। ਉਧਰ ਭੱਜਦੀ ਵੇਖੋ, ਭੱਜਦੀ ਵੇਖੋ।
ਭਾਈ ਦੀ ਬੜੀ ਸੋਹਣੀ ਲੱਗਦੀ।
ਕਿਤੇ ਪਿੱਛੇ ਵੇਂਦੀ ਨਹੀਂ ਆ।
ਜਿੱਦਾਂ ਬੁੱਢੇ ਬੰਦੇ ਨੀ ਭੱਜਦੇ ਹੁੰਦੇ, ਉਹ ਮਿਲਖਾ ਸਿੰਘ ਜਿਹੜਾ ਏਦਾਂ ਭੱਜਦਾ ਬੁੱਢੇ ਬੰਦੇ।
ਸੁੱਟ ਨਾ ਦਈ ਉਹਨੂੰ।
ਗੁਰਲੀਨ ਪਹਿਲਾਂ ਥੋੜਾ ਭੱਜ ਲੈਣਾ ਸੀ ਮੋਟੋ। ਅਸੀਸ, ਇਹ ਕਿਉਂ ਲੱਗਾ ਪੁੱਤੂ? ਇਧਰ ਸਾਡੇ ਅਸੀਸ ਦੇ ਕੰਮ ਵੇਖੋ। ਹਾਂਜੀ।
ਉਹ ਭਾਈ ਦੇਖਣਾ ਪਈ।
ਇੱਧਰ ਸਾਡਾ ਰੋਟੀ ਪਾਣੀ ਚੱਲ ਰਿਹਾ ਏ, ਪ੍ਰਾਹੁਣੇ ਜਾਣ ਦੀ ਤਿਆਰੀ 'ਚ ਨੇ ਤੇ ਅਸੀਸ ਸਾਡੇ ਨੇ ਚੌਲ ਖਾ ਲਏ ਆ। ਓਏ ਅਸੀਸ।
ਤੇ ਬੱਚੇ ਮੈਸੇਜ ਦੀ ਵੇਟਿੰਗ 'ਚ ਆ।
ਕਾਹਦੀ ਵੇਟਿੰਗ 'ਚ?
ਮੈਸੇਜ ਦੀ ਵੇਟਿੰਗ 'ਚ ਸਕੂਲ ਵੱਲੋਂ ਆ।
ਆਹੋ, ਛੁੱਟੀਆਂ ਦਾ। ਆਹੋ, ਸ਼ਾਇਦ ਹੋਈ ਤੇ ਇੱਕ ਦਿਨ ਦੀ ਹੋਣੀ, ਨਹੀਂ ਤੇ ਨਹੀਂ ਹੋਣੀ। ਅਸੀਸ, ਆ ਜਾਓ ਪੁੱਤ ਤੁਸੀਂ ਵੀ।
ਤਿਸ ਬਲਿਹਾਰੀਆ ਮਾਗੁਣ ਕਿਸੀ ਨਾਹੀ ਹਰ ਪੂਰ ਭੰਡਾਰੀਆ।
ਅਸੀਂ ਆਏ ਗੁਰਦੁਆਰਾ ਸਾਹਿਬ ਮੱਥਾ ਟੇਕਣ,
ਜੋ ਜਪੀਏ ਨਾਉ
ਮੈਂ ਤੇ ਪ੍ਰੀਤ, ਤੇ ਅਸੀਸ ਘਰੇ ਸੁੱਤੀ ਆ। ਉਹਨੂੰ ਹੁਣ ਜਾ ਕੇ ਉਠਾਉਣਾ ਆ ਤੇ ਮੀਂਹ ਆ ਚੱਲਿਆ, ਬੱਦਲ ਬਹੁਤ ਆ ਗਿਆ।
ਨਾਨਕ ਬਲਿਹਾਰੀਆ।
ਚਲੋ ਪ੍ਰੀਤ।
ਹਾਂਜੀ।